ਕਰੋ ਚਾਬੀਆਂ ਲਵਾ ਲਓ। ਜਿੰਦੇ ਚਾਬੀਆਂ ਲਵਾ ਲਓ, ਕੈਂਚੀਆਂ ਲਵਾ ਲਓ, ਅਲਮਾਰੀਆਂ ਦੇ ਲਾਗਲੇ ਕਰੋ, ਚਾਬੀਆਂ ਲਵਾ ਲਓ, ਕੈਂਚੀਆਂ ਕਾਰਦਾਂ ਲਵਾ ਲਓ।
ਬਾਈ, ਕਿੰਨੇ ਟਾਈਮ ਤੋਂ ਕੰਮ ਕਰਨ ਲੱਗੇ ਸੀ ਤੁਸੀਂ ਇਹ?
ਇਹ ਸਾਡਾ ਜੀ ਖਾਨਦਾਨੀ ਕੰਮ ਆ। ਸਾਡਾ ਇਹ ਅੱਜ ਦਾ ਨਹੀਂ ਹੈ ਜੀ, ਇਹ ਗੁਰੂਆਂ ਪਾਤਸ਼ਾਹ ਵੇਲੇ ਦਾ ਕੰਮ ਆ ਸਾਡਾ। ਸਾਡੇ ਪੁਰਖੇ ਜਿਹੜੇ ਪੁਰਾਣੇ ਤੇ ਗਏ ਆਪਣੇ, ਉਹ ਛੇਵੇਂ ਪਾਤਸ਼ਾਹ ਦੇ ਸ਼ਸਤਰ ਬਣਾਉਂਦੇ ਰਹੇ ਨੇ ਜੀ।
ਜੀ।
ਛੇਵੇਂ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ।
ਜੀ।
ਇਹ ਜਿਹੜਾ ਆਪਣੇ ਸਾਡਾ ਵਣਜਾਰਾ ਭਾਈਚਾਰਾ ਹੈ, ਸਿਕਲੀਗਰ ਨਾਮਦਾਨ ਸਾਨੂੰ 10ਵੇਂ ਪਾਤਸ਼ਾਹ ਦੀ ਦੇਣ ਹੈ ਜੀ।
ਜੀ।
ਜਿਸ ਟਾਈਮ ਸਾਡੇ ਸ਼ਸਤਰ ਬਣਾਉਂਦੇ ਸੀ, ਕੋਈ ਤੁਹਾਨੂੰ ਜਿਹੜੀ ਚੁਗਲੀ ਨਿੰਦਿਆ ਸ਼ੁਰੂ ਤੋਂ ਚੱਲੀ ਆ ਰਹੀ ਆ।
ਜੀ। ਜੀ।
ਉਹ ਕਿਸੇ ਨੇ ਚੁਗਲੀ ਲਾਤੀ ਜਾ ਕੇ ਵੀ ਜਿਹੜੇ ਤੁਹਾਡੇ ਆਪਣੇ ਸ਼ਸਤਰ ਵਾਲੇ ਸੇਵਾਦਾਰ ਨੇ, ਉਹ ਤਾਂ ਜੀ ਪੈਰਾਂ ਹੇਠ ਵੀ ਸ਼ਸਤਰਾਂ ਨੂੰ ਮਿੱਧਦੇ ਨੇ, ਸ਼ਸਤਰਾਂ ਦੀ ਪੂਜਾ ਹੁੰਦੀ, ਅੱਜ ਵੀ ਹੁੰਦੀ ਹੈ ਜੀ।
ਜੀ। ਜੀ, ਜੀ, ਜੀ।
ਤੋਂ ਬਾਅਦ ਫਿਰ 10ਵੇਂ ਪਾਤਸ਼ਾਹ ਜੀ ਖੁਦ ਆਏ। ਜਦੋਂ ਭਾਈ ਰਾਮ ਸਿੰਘ ਸਿਕਲੀਗਰ ਨੂੰ ਅਨੰਦਪੁਰ ਸਾਹਿਬ 'ਚ, ਲੋਹਗੜ੍ਹ ਦਾ ਕਿਲ੍ਹਾ ਕਹਿੰਦੇ ਜਿਹਨੂੰ, ਕਾਰਖਾਨਾ ਲਾ ਕੇ ਦਿੱਤਾ ਸ਼ਸਤਰਾਂ ਦਾ।
ਜੀ।
ਤਾਂ ਫਿਰ ਉਸਨੇ ਜਿਹੜੇ ਆਏ ਸੀ ਉਹਨਾਂ ਨੂੰ ਵੀ ਸਮਝਾਇਆ ਬਈ ਇਹ ਸਿਕਲੀਗਰ ਹਮਾਰੇ ਪਰਮ ਮਿੱਤਰ, ਇਨਕੇ ਪੈਰ ਵੀ ਪਵਿੱਤਰ। ਇਹ ਜਿਹੀ ਤਾਂ ਕੋਈ ਚੀਜ਼ ਹੈ ਨਹੀਂ ਜੀ, ਭਾਵੇਂ ਖਾਣ ਪੀਣ ਵਾਲੀ ਆ, ਭਾਵੇਂ ਕੋਈ ਵੀ, ਪੈਰ ਤਾਂ ਜੀ ਹਰੇਕ ਨੂੰ ਲੱਗੇ। ਜਿਹੜਾ ਹੁਣ ਆਪਾਂ ਅੰਨ ਉਗਾਉਂਦੇ ਹਾਂ, ਇਸ 'ਤੇ ਵੀ ਪੈਰਾਂ ਤੋਂ ਬਗੈਰ ਨਹੀਂ ਉਗਦਾ ਇਹ। ਤਾਂ ਹੁਣ ਸਮੇਂ ਦੇ ਨਾਲ ਨਾਲ ਹੁਣ ਜਿਹੜਾ ਅੱਜ ਸਾਡਾ ਕੰਮ ਆ, ਉਹ ਜਮੀ ਡਾਊਨ ਹੋ ਚੁੱਕਾ।
ਕੀ ਕਾਰਨ ਹੋਇਆ ਉਹ ਡਾਊਨ ਹੋਣ?
ਕਾਰਨ ਉਹ ਵੀ ਮਸ਼ੀਨੀ ਯੁੱਗ ਹੋ ਗਿਆ ਜੀ। ਹੁਣ ਦੇਖੋ, ਪਹਿਲਾਂ ਸਾਡੇ ਕੋਲ ਕਿੰਨਾ ਕੰਮ ਸੀ। ਹੁਣ ਬੱਠਲਾਂ ਦੇ ਥੱਲੇ, ਬਾਲਟੀਆਂ ਦੇ, ਪੀਪੇ ਢੱਕਣਾਂ ਦਾ, ਹੋਰ ਟਰੰਕ ਪੇਟੀਆਂ ਦਾ, ਹੋਰ ਤੁਸੀਂ ਸਾਡੇ ਆਪਣੇ ਜਿਹੜਾ ਦਾਤੀ ਤੰਗੜੀਆਂ ਦਾ ਮੇਨ ਕੰਮ ਸੀ, ਉਹ ਵੀ ਨਹੀਂ ਰਿਹਾ ਜੀ।
ਰਿਹਾ ਨਹੀਂ।
ਬਾਕੀ ਹੁਣ ਜੇ ਸਾਡੇ ਸਿਕਲੀਗਰ ਪਾਏ, ਅਸਲ ਵਿੱਚ ਤਾਂ ਇਹ ਨਹੀਂ ਪਤਾ ਲੋਕਾਂ ਨੂੰ ਵੀ ਸਿਕਲੀਗਰ ਕੌਣ ਹੁੰਦੇ ਨੇ। ਸਿਕਲੀਗਰ ਸਾਨੂੰ 10ਵੇਂ ਪਾਤਸ਼ਾਹ ਦਾ ਨਾਮਦਾਨ ਬਖਸ਼ਿਆ ਹੋਇਆ। ਅੱਜ ਵੀ ਸਾਡਾ ਸਿਕਲੀਗਰ ਭਾਈਚਾਰਾ, ਜਿਵੇਂ ਹੁਣ ਅੱਜ ਕੱਲ੍ਹ ਜਿਵੇਂ ਡੇਰੇ ਹੋ ਗਏ, ਜਿਵੇਂ ਸਰਸੇ ਵਾਲਾ ਹੋ ਗਿਆ, ਰਾਧਾ ਸੁਆਮੀ ਹੋ ਗਿਆ ਜਾਂ ਕੋਈ ਨਿਰੰਕਾਰੀ ਹੋ ਗਿਆ, ਸਾਡਾ ਭਾਈਚਾਰਾ ਕਦੇ ਵੀ ਕਿਸੇ ਸਾਧ ਸੰਤ ਦੇ ਮਗਰ ਨਹੀਂ ਲੱਗਦਾ। ਅੱਜ ਵੀ ਸਾਡੀ ਮਨੌਤ ਗੁਰੂ ਗ੍ਰੰਥ ਸਾਹਿਬ ਨੇ।
ਅੱਛਾ, ਤੁਸੀਂ ਐ ਨਹੀਂ ਡੇਰੇ ਡੂਰੇ ਤੇ ਨਹੀਂ ਜਾਂਦੇ?
ਸਾਡੇ ਨਹੀਂ ਜਾਊਗਾ ਜੀ।
ਜੇ ਕੋਈ ਬੰਦਾ ਫੜ ਲਿਆ?
ਨਾ।
ਅੱਛਾ।
ਸਾਡੇ ਤੁਹਾਨੂੰ ਕੋਈ ਵੀ ਸਿਕਲੀਗਰ ਭਾਈਚਾਰਾ ਤੁਹਾਨੂੰ ਕਦੇ ਕੋਈ ਗੁਰੂ ਗ੍ਰੰਥ ਸਾਹਿਬ ਤੋਂ, ਗੁਰਦੁਆਰੇ ਤੋਂ ਇਲਾਵਾ ਦੂਸਰੀ ਥਾਂ ਨਹੀਂ ਮਿਲੂਗਾ।
ਜੀ।
ਤੇ ਬਾਕੀ ਹੁਣ ਜੇ ਅੱਜ ਕੱਲ੍ਹ ਜੀ ਕੌਣ ਪੁੱਛਦਾ ਕਲਯੁੱਗ ਦੇ ਵਿੱਚ।
ਹਾਂ।
ਬਈ ਹੁਣ ਜੇ ਲੇਖਾ ਲਾਇਆ ਜਾਵੇ, 75% ਕੁਰਬਾਨੀਆਂ ਸਾਡੀ ਸਿਕਲੀਗਰਾਂ ਦੀਆਂ ਨੇ।
ਜੀ।
ਸਿੱਖ, ਸਿੱਖੀ, ਸਿੱਖ ਕੌਮ, ਦੇਸ਼ ਲਈ। ਹੁਣ ਤੁਸੀਂ ਇਹ ਮੰਨ ਕੇ ਚੱਲੋ ਬਈ ਗੁਰੂ ਤੇਗ ਬਹਾਦਰ ਜੀ ਦੇ ਚਾਂਦਨੀ ਚੌਂਕ 'ਚ ਨਾਲ ਸ਼ਹੀਦੀ ਪਾਉਣ ਵਾਲੇ ਭਾਈ ਦਿਆਲਾ ਜੀ, ਜਿਹਨੂੰ ਰੂੰ 'ਚ ਲਪੇਟ ਕੇ।
ਉਹ ਤੁਹਾਡੀ, ਤੁਸੀਂ ਉਹਨਾਂ ਦੀ ਬੰਸ ਚੋਂ?
ਸਾਡੀ ਬੰਸ ਹੈ ਜੀ। ਤੇ ਬਾਕੀ ਆਪਣੇ ਭਾਈ ਬਚਿੱਤਰ ਸਿੰਘ, ਭਾਈ ਰਾਮ ਸਿੰਘ, ਭਾਈ ਲੱਖੀ ਸ਼ਾਹ ਵਣਜਾਰਾ, ਇਹ ਸਾਡੇ ਪਰਿਵਾਰ 'ਚੋਂ ਆਉਂਦੇ ਨੇ।
ਭਾਈ ਬਚਿੱਤਰ ਸਿੰਘ।
ਭਾਈ ਬਚਿੱਤਰ ਸਿੰਘ, ਹਾਂ ਜੀ।
ਜਿਹਨੇ ਨਾਗਣੀ ਮਾਰੀ ਸੀ?
ਹਾਂ ਜੀ, ਜਿਹਨੇ ਹਾਥੀ ਨਾਲ ਲੜ ਕੇ। ਹਾਂ। ਇਹ ਨਾਗਣੀ ਸਮਝੋ ਵੀ ਹਾਥੀ ਦੇ ਵਿੱਚ, ਹਾਥੀ ਨਾਲ ਜਿਹੜੇ ਲੜੇ ਸੀਗੇ।
ਅੱਛਾ।
ਜਿਹੜੇ ਉੱਦਾਂ ਦੇ ਵੀ ਸੱਤ ਤਵੇ ਪਾੜ ਕੇ।
ਆਹ ਨਾਗਣੀ ਸੀ ਉਹ?
ਹਾਂ, ਨਾ, ਇਹ ਨਾਗਣੀ।
ਠੀਕ ਹੈ ਜੀ।
ਅੱਜ ਵੀ ਸਿੱਖ ਕੌਮ ਦੇ ਵਿੱਚ ਇੰਨੀਆਂ ਕੁਰਬਾਨੀਆਂ ਹੋਣ ਦੇ ਬਾਅਦ ਵੀ, ਹਾਂਜੀ, ਸਾਡੇ ਲਵੇ ਜੀ ਕੁਛ ਨਹੀਂ ਹੈ।
ਠੀਕ ਹੈ ਜੀ। ਤੁਹਾਡੇ ਕੋਲ ਕੁਛ ਨਹੀਂ?
ਕੁਛ ਨਹੀਂ ਹੈ ਜੀ। ਨਾ ਕੋਈ ਰੁਜ਼ਗਾਰ ਆ, ਹਾਂਜੀ, ਨਾ ਕੋਈ ਸਾਡੇ ਕੋਲ ਕੋਈ ਕੰਮ ਆ ਜੀ। ਜਿਹੜਾ ਕੰਮ ਸੀ ਉਹ ਸਮੇਂ ਦੇ ਨਾਲ ਹੁਣ ਕੰਮ ਵੀ ਵਿਆ ਚੁੱਕਿਆ ਜੀ।
ਨਹੀਂ, ਇਹ ਕੀ ਕਾਰਨ ਹੋਇਆ ਵੀ ਤੁਹਾਡੀ ਜਿਹੜੀ ਦੁਰਦਸ਼ਾ ਇੰਨੀ ਮਾੜੀ ਹੋ ਗਈ, ਕੀ ਕਾਰਨ ਹੋ ਗਿਆ ਇਹ?
ਹੁਣ ਜਿਹੜਾ ਸਭ ਤੋਂ ਵੱਡਾ ਜੀ ਰੁਜ਼ਗਾਰ ਹੈ। ਹਾਂ। ਹੁਣ ਜਿਸ ਕੋਲ ਰੁਜ਼ਗਾਰ ਹੀ ਨਹੀਂ ਰਹੂਗਾ, ਉਹਦੀ ਦੁਰਦਸ਼ਾ ਮਾੜੀ ਤਾਂ ਹੋਊ।
ਮਾੜੀ ਕਿਉਂ ਹੋਊ?
ਮਾੜੀ। ਬਾਕੀ ਇਹੀ ਨਹੀਂ, ਇੱਥੇ ਤੱਕ ਹੀ ਨਹੀਂ, ਸਿਕਲੀਗਰਾਂ ਦਾ ਦੇਣਾ ਪੂਰੀ ਕੌਮ ਨਹੀਂ ਦੇ ਸਕਦੀ। ਕਿਉਂ ਨਹੀਂ ਦੇ ਸਕਦੀ? ਇਹ ਕੋਈ ਜ਼ਰੂਰੀ ਨਹੀਂ ਆਪਣੀ ਸਿੱਖ ਕੌਮ ਨਹੀਂ ਦੇ ਸਕਦੀ। ਕੋਈ ਵੀ ਨਹੀਂ ਦੇ ਸਕਦਾ, ਪੂਰਾ ਹਿੰਦੁਸਤਾਨ ਹੀ ਨਹੀਂ ਦੇ ਸਕਦਾ। ਗਜਨੀ ਦੇ ਬਾਜ਼ਾਰ 'ਚ 2-2 ਟਕੇ ਨੂੰ ਵਿਕਦੀਆਂ ਆਪਣੀਆਂ ਧੀਆਂ ਭੈਣਾਂ ਆਪਣੇ ਹਿੰਦੁਸਤਾਨ ਦੀ। ਅਬਦਾਲੀ ਦੇ ਟਾਈਮ 'ਚ।
ਅਬਦਾਲੀ ਲੈ ਕੇ ਜਾਂਦਾ ਸੀ ਉਰੋਂ।
ਅਬਦਾਲੀ ਲੈ ਕੇ ਜਾਂਦਾ ਸੀ ਉਸ ਟਾਈਮ। ਤੁਸੀਂ ਉਹਨਾਂ ਨੂੰ ਆਜ਼ਾਦ ਕਰਾਉਣ ਵਾਲੇ ਸਾਡੇ ਸਿਕਲੀਗਰ। ਭਾਵੇਂ 2 ਕਿੱਲਿਆਂ ਵਾਲਾ ਮਾਲਕ ਹੈ ਜੀ, ਭਾਵੇਂ 100 ਕਿੱਲਿਆਂ ਵਾਲਾ ਅੱਜ ਕੱਲ੍ਹ ਜ਼ਿਮੀਂਦਾਰ ਆ, ਭਾਵੇਂ ਕੋਈ ਵੀ ਲਾ ਲਓ, ਕਹਿਣ ਦਾ ਭਾਵ, ਇਹ ਸਾਡੇ ਸਿਕਲੀਗਰਾਂ ਦੀ ਦੇਣ ਆ ਬਾਬਾ ਬੰਦਾ ਸਿੰਘ ਬਹਾਦਰ ਦੀ, ਭਾਈ ਰਾਮ ਸਿੰਘ ਦੀ। ਜਦੋਂ ਸਰਹੰਦ ਫਤਿਹ ਕਰਕੇ ਬਾਬਾ ਬਾਜ ਸਿੰਘ ਨੂੰ ਸਰਹੰਦ ਦਾ ਸੂਬੇਦਾਰ ਥਾਪਿਆ, ਬਾਬਾ ਬਾਜ ਸਿੰਘ ਸਿਕਲੀਗਰ। ਫਿਰ ਉਹਨੂੰ ਕਰੇ ਤਾਂ ਕੀ ਕਰੇ ਜੀ? ਆ ਬੈਠੇ ਆ ਬੇਰੁਜ਼ਗਾਰ, ਰੋਟੀ ਤੋਂ ਵੀ ਮੁਹਤਾਜ।
ਹੁਣ ਤੁਸੀਂ ਫਿਰ ਕੀ, ਕੋਈ ਮਦਦ ਹੋ ਜੇ ਤੁਹਾਨੂੰ ਮਾਲੀ ਸਹਾਇਤਾ?
ਮਦਦ ਜੀ ਹੁਣ ਦੇਖੋ ਵੀ ਜੇ ਮਦਦ ਹੋ ਜੇ ਜੀ, ਇਹਦੇ ਵਰਗੀ ਤਾਂ ਕੋਈ ਰੀਸ ਨਹੀਂ, ਕੋਈ ਅਸੀਂ ਅੱਗੇ ਹੋਰ ਕੰਮ ਕਰ ਸਕਦੇ।
ਕਿਹੋ ਜਿਹੀ ਮਦਦ ਮੰਗਦੇ ਤੁਸੀਂ?
ਮਦਦ ਆਹੀ ਹੈ ਜੀ, ਬਸ ਤੁਸੀਂ ਮੰਨ ਕੇ ਚੱਲੋ ਵੀ ਸਾਨੂੰ ਰੁਜ਼ਗਾਰ ਮਿਲ ਜੇ।
ਰੁਜ਼ਗਾਰ, ਕੋਈ ਪੈਸਾ ਨਹੀਂ ਮੰਗਦੇ ਤੁਸੀਂ?
ਹਾਂਜੀ।
ਪੈਸਾ ਤਾਂ ਨਹੀਂ ਮੰਗਦੇ, ਰੁਜ਼ਗਾਰ ਮੰਗਦੇ ਹੋ?
ਹਾਂ, ਰੁਜ਼ਗਾਰ ਮੰਗਦੇ ਹਾਂ ਜੀ।
ਠੀਕ ਹੈ।
ਵੀ ਉਹ ਵੀ ਚਲੋ ਤੁਸੀਂ ਲਾ ਲਓ ਵੀ ਅਸੀਂ ਗਰੀਬ ਆਦਮੀ ਹਾਂ, ਚਲੋ ਕਿਸੇ ਕਿਸਮ ਦੀ ਵੀ ਮਦਦ ਆ, ਹਾਂ, ਤਾਂ ਮਦਦ ਕਰਨੀ ਚਾਹੀਦੀ ਹੈ ਆਪਣੀ ਸਿੱਖ ਕੌਮ ਨੂੰ।
ਫੋਨ ਨੰਬਰ ਤੁਹਾਨੂੰ ਯਾਦ ਆ ਕੋਈ ਉਹਦਾ?
ਫੋਨ ਨੰਬਰ ਯਾਦ ਹੈ।
ਬੋਲੋਗੇ?
ਹਾਂ ਜੀ।
700 92 85 849।
ਹਾਂਜੀ। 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 849। ਠੀਕ ਹੈ ਜੀ।
ਹਾਂਜੀ, ਇਹ ਨੰਬਰ ਹੈ ਜੀ ਆਪਣਾ।
ਜੀ।
ਹੋਰ ਕਿਸੇ ਨੂੰ, ਕਿਸੇ ਭੈਣ ਭਰਾ ਨੂੰ ਜਾਂ ਹੋਰ ਕਿਸੇ ਵੀ ਮਿੱਤਰ ਪਿਆਰੇ ਨੂੰ ਕੋਈ ਸ਼ੰਕਾ ਹੋਵੇ, ਜਦੋਂ ਮਰਜ਼ੀ ਗੱਲ ਕਰ ਸਕਦਾ ਮੇਰੇ ਨਾਲ।
ਤੁਹਾਡੇ ਨਾਲ ਗੱਲ ਕਰ ਸਕਦਾ ਹੈ। ਤੇ ਤੁਸੀਂ ਆਉਂਦੇ ਸੁਨਾਮ ਤੋਂ?
ਸੁਨਾਮ ਤੋਂ ਆਉਂਦੇ।
ਉਰੇ ਬੈਠੇ ਹਾਂ ਅੱਜ ਆਪਾਂ ਪਿੰਡ ਬਡਰੁੱਖਾਂ।
ਹਾਂਜੀ, ਬਡਰੁੱਖਾਂ।
ਉਰੋਂ 25-30 ਕਿਲੋਮੀਟਰ ਦਾ ਫਰਕ ਹੈਗਾ।
ਹੈ ਜੀ, 20 ਕਿਲੋਮੀਟਰ ਦਾ ਮੰਨ ਕੇ ਚੱਲੋ।
20।
ਸੁਨਾਮ ਤੋਂ ਵੀ ਅੱਗੇ 4 ਕਿਲੋ, 5 ਕਿਲੋਮੀਟਰ ਹੈ ਮੇਰਾ ਪਿੰਡ ਜਗਤਪੁਰਾ।
ਜਗਤਪੁਰਾ ਸਾਹਿਬ, ਇਕੱਲਾ ਸੁਨਾਮ ਨਹੀਂ, ਜਗਤਪੁਰਾ ਪਿੰਡ ਤੁਹਾਡਾ।
ਜਗਤਪੁਰਾ ਜੀ। ਸੁਨਾਮ ਸਮਝੋ ਜਿਵੇਂ ਸੁਨਾਮ ਦੀ ਬਸਤੀ ਆਪਣੇ ਲਵੇ ਲਾਉਣ ਵਾਲੇ ਪਿੰਡ ਹੋ ਗਏ, ਜਿਵੇਂ ਸੰਗਰੂਰ ਤੋਂ ਬਡਰੁੱਖਾਂ ਹੋ ਗਿਆ ਆਪਣਾ, ਇਸ ਲੋਟ ਹੀ ਹੈ ਸੁਨਾਮ।
ਤੇ ਆਪਣਾ ਜਿਹੜਾ ਗੱਲ ਰਹੀ ਤੁਹਾਡੀ ਇਹਦੀ ਜਗਤਪੁਰੇ ਦੀ, ਉਰੇ ਫਿਰ ਉਹ 25 ਕਿਲੋਮੀਟਰ ਦਾ ਫਰਕ ਹੋਊ?
20 ਮੰਨ ਕੇ ਚੱਲੋ ਜੀ, ਚਲੋ।
20।
20-22 ਮੰਨ ਕੇ।
ਉਰੇ ਫਿਰ ਤੁਸੀਂ ਬਡਰੁੱਖਾਂ ਆਉਣੀ ਸਾਈਕਲ ਤੇ ਹੋ?
ਸਾਈਕਲ ਤੇ ਆਉਂਦੇ ਜੀ, ਇਕੱਲੇ ਬਡਰੁੱਖਾਂ ਹੀ ਨਹੀਂ ਆਉਂਦੇ।
ਕਿੰਨੇ ਕੁ ਪਿੰਡ ਘੁੰਮ ਜਾਂਦੇ?
ਮੈਂ ਦੋ ਪਿੰਡਾਂ 'ਚ ਗੇੜਾ ਲਾਉਂਦੇ।
ਇੱਕ ਦਿਨ 'ਚ?
ਹਾਂ ਜੀ, ਜਿਵੇਂ ਹੁਣ ਆਪਣਾ ਵੱਡਾ ਪਿੰਡ ਆ, ਆਪਣਾ ਪਿੰਡ ਤਾਂ ਇੱਕੋ ਇੱਕ 'ਚ ਹੀ ਲੱਗਦੀ, ਇੱਕ 'ਚ ਹੀ।
ਹਾਂ। ਦਿਹਾੜੀ ਬਣ ਜਾਂਦੀ ਹੈ?
ਬਣ ਜਾਂਦੀ ਹੈ ਜੀ, ਬਸ ਰੋਲ ਰੋਲ ਖੱਪ ਕੇ। ਕੋਈ ਜ਼ਿਆਦਾ ਦਿਹਾੜੀ ਨਹੀਂ ਬਣਦੀ ਜੀ, ਅਸੀਂ 200-300 ਰੁਪਈਆ, 300, 400।
ਠੀਕ ਹੈ। ਤੇ ਤੁਸੀਂ ਕਿਹੜੇ ਕਿਹੜੇ ਪਿੰਡਾਂ 'ਚ ਵਗ ਜਾਂਦੇ ਹੋ ਫਿਰ?
ਪਿੰਡਾਂ 'ਚ ਤਾਂ ਹੁਣ ਤੁਸੀਂ ਲਾ ਲਓ ਵੀ ਜਿਹੜੇ ਲਵੇ ਲਾਉਣੇ ਪਿੰਡ ਨੇ ਆਪਣੇ, ਸਾਰਿਆਂ 'ਚ ਹੀ ਜਾਂਦੇ ਜੀ।
ਨਾਂ ਬੋਲ ਦਿਓ।
ਨੌ ਬਡਰੁੱਖਾਂ ਹੀ ਲਾ ਲਓ।
ਹਾਂ।
ਜਿਵੇਂ ਹੁਣ ਉੱਬਾਲ, ਨਮੋਲ, ਤੇ ਇੱਧਰ ਆਪਣੇ ਚੱਠੇ, ਉਪਲੀ, ਤੇ ਇੱਧਰ ਆਪਣੇ ਆ ਗਏ ਜੀ, ਇੱਧਰ ਅੱਗੇ ਨੱਤਾਂ ਤੱਕ ਵਗ ਜਾਂਦੇ ਆ ਜੀ, ਕਾਂਜਲੀ ਤੱਕ, ਬੜਬਰ ਤੱਕ।
ਹਾਂਜੀ। ਹਾਂ। ਹਾਂ। ਹਾਂ।
ਇੱਧਰ ਆਪਣੇ ਹਰੀਗੜ੍ਹ, ਭੱਠਲਾਂ ਤੱਕ। ਕਹਿਣ ਦਾ ਭਾਵ ਸਾਰੇ ਪਿੰਡਾਂ 'ਚ ਹੀ ਲਾਉਂਦੇ ਜਿਹੜੇ ਆਪਣੇ ਏਰੀਏ 'ਚ ਪੈਂਦੇ ਨੇ।
ਠੀਕ ਹੈ।
ਹਾਂਜੀ, ਨਾ ਸਾਰੇ ਪਿੰਡਾਂ 'ਚ ਹੀ ਲਾਉਂਦੇ ਆ ਗੇੜਾ।
ਸਾਰੇ ਪਿੰਡਾਂ 'ਚ ਗੇੜਾ ਲਾਉਣਾ?
ਸਾਰੇ ਪਿੰਡਾਂ 'ਚ ਗੇੜਾ ਲਾਉਂਦੇ।
ਜਾਂਦੇ ਸਾਈਕਲ ਤੇ ਹੋ?
ਜਾਂਦੇ ਸਾਈਕਲ ਤੇ ਜੀ। ਕੋਈ ਵੇਲਾ ਕੁਵੇਲਾ ਹੋ ਜਾਂਦਾ ਜੀ, ਮੈਂ 25 ਸਾਲਾਂ ਤੋਂ ਫਿਰਦਾ ਉਰੇ, ਮੈਂ ਰਾਤ ਵੀ ਰਹਿ ਜਾਂਦਾ, ਜਿਵੇਂ ਕੋਈ ਗੁਰੂ ਘਰ ਹੋ ਗਏ, ਹੋਰ ਕੋਈ ਆਪਣੇ।
ਅੱਛਾ।
ਰਾਤ ਵੀ ਰਹਿ ਜਾਂਦੇ ਆ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਬੱਚੇ ਨੇ ਜੀ, ਮੇਰੇ ਪੰਜ ਮੁੰਡੇ ਨੇ ਜੀ।
ਹਾਂ।
ਦੋ ਗੁੱਡੀਆਂ ਨੇ।
ਹਾਂ।
ਬਾਕੀ ਤਿੰਨ ਮੁੰਡੇ ਮੇਰੇ ਵਿਆਹੇ ਹੋਏ।
ਹਾਂ।
ਉਹ ਆਪਣੇ ਦੋ ਗੁੱਡੀਆਂ, ਇੱਕ ਗੁੱਡੀ ਕਾਫੀ ਦੇਰ ਆਪਣੇ 6 ਕੁ ਮਹੀਨੇ ਹੋ ਗਏ, ਪਹਿਲਾਂ ਬਿਮਾਰ ਰਹੀ ਜੀ ਕਾਫੀ ਦੇਰ।
ਹਾਂ।
ਉਹ ਵਿਚਾਰੀ ਠੀਕ ਹੋ ਗਈ।
ਹਾਂ।
ਪੀਲੀਆ ਤੇ ਉਹ ਜਵਾਕ ਤਾਂ ਗੁਜ਼ਰ ਗਿਆ ਸੀ ਆਪਣੇ ਰਜਿੰਦਰਾ ਹਸਪਤਾਲ, ਫਿਰ ਸਾਨੂੰ ਚੰਡੀਗੜ੍ਹ ਦਾਖਲ ਕੀਤਾ ਜੀ।
ਹਾਂ।
ਚੰਡੀਗੜ੍ਹ ਜਾ ਕੇ ਤਾਂ ਦੋਹਤਾ ਤਾਂ ਪੂਰਾ ਹੋ ਗਿਆ ਸੀ ਜੀ।
ਹਾਂ।
ਤੇ ਆਪਣੇ ਗੁੱਡੀ ਵਿਚਾਰੀ ਬਚ ਰਹੀ। ਉਦੋਂ ਮਾੜੀ ਕਿਸਮਤ ਹੋਰ ਸੀ। ਤੇ ਪਿੱਛੇ 2 ਮਹੀਨੇ ਦੀ ਗੱਲ ਆ, ਛੋਟੀ ਗੁੱਡੀ ਦੀ ਮੇਰੀ, ਦੋ ਬੱਚੇ ਨੇ ਉਹਦੇ ਕੋਲ, ਉਹ ਕੋਈ ਸੱਪ ਚੜ੍ਹ ਗਿਆ ਜੀ ਬੈੱਡਾਂ ਤੇ।
ਅੱਛਾ।
ਉਹ ਬਸ ਕੋਈ ਲਾਈਟ ਵਗ ਗਈ।
ਹਾਂ।
ਉਹ ਫਿਰ ਗੁੱਡੀ ਦੇ ਵਿਚਾਰੀ ਦੇ ਦੋ ਡੰਗ ਮਾਰੇ ਉਹਦੇ।
ਉਹ ਕੁੜੀ ਮਰ ਗਈ?
ਗੁੱਡੀ ਸਮਝੋ ਪਟਿਆਲੇ ਜਾ ਕੇ ਕੁੜੀ ਪੂਰੀ ਹੋ ਗਈ। ਹੁਣ ਜਵਾਕਾਂ ਦਾ ਤਰਸ ਆਉਂਦਾ ਜੀ। ਇੱਕ ਤਾਂ ਬੱਚਾ ਸਾਰਾ ਸਵਾ ਕੁ ਸਾਲ ਦਾ ਹੀ ਆ, ਦੂਜਾ ਆਪਣਾ 2-2.5 ਸਾਲ ਦਾ, 3 ਕੁ ਸਾਲ ਦਾ ਮੰਨ ਕੇ ਚੱਲੋ। ਤਾਂ ਬਾਕੀ ਉਵੇਂ ਮੈਂ ਆਪਣੇ ਬਰਾਦਰੀ ਦਾ ਸੇਵਾਦਾਰ ਹਾਂ, ਸਿਕਲੀਗਰ ਕੌਮ ਦਾ ਸੇਵਾਦਾਰ ਹਾਂ, ਮੁਖੀ ਹਾਂ ਜੀ। ਹੁਣ ਕਰੇ ਤਾਂ ਕੀ ਕਰੇ ਜੀ, ਹੁਣ ਚਲੋ ਐਂ ਵੀ ਜਿਹਨੂੰ ਪਰਮਾਤਮਾ ਨੇ ਕੋਈ ਬਲ ਬੁੱਧੀ ਬਖਸ਼ੀ ਆ ਜਾਂ ਕੋਈ ਮਾੜਾ ਮੋਟਾ ਜੋ ਕੋਈ ਰੱਬ ਨੂੰ ਮੰਨਦਾ, ਤਾਂ ਉਹਨੂੰ ਹਰ ਇੱਕ ਨੂੰ ਸਿਕਲੀਗਰ ਭਾਈਚਾਰੇ ਦੀ ਮਦਦ ਕਰਨੀ ਚਾਹੀਦੀ ਹੈ।
ਠੀਕ ਹੈ ਜੀ, ਧੰਨਵਾਦ।